ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਵਿੱਚ ਬਰਨਾਲਾ ਦੇ ਸਰਵਹਿਤਕਾਰੀ ਸਕੂਲ ਦੀ ਵਿਦਿਆਰਥਣ ਹਰਸੀਰਤ ਕੌਰ ਨੇ ਰਿਕਾਰਡ ਬਣਾਉਂਦਿਆਂ ਪੰਜ ਸੌ ਵਿੱਚੋਂ ਪੰਜ ਸੌ ਨੰਬਰ ਹਾਸਲ ਕਰਕੇ ਸਮੁੱਚੇ ਪੰਜਾਬ ਵਿੱਚੋਂ ਅਵਲ ਸਥਾਨ ਹਾਸਲ ਕੀਤਾ ਹੈ। ਅੱਜ ਜਿਉਂ ਹੀ ਨਤੀਜਿਆਂ ਦਾ ਐਲਾਨ ਹੋਇਆ ਤਾਂ ਹਰਸੀਰਤ ਕੌਰ ਅਤੇ ਉਹਨਾਂ ਦੇ ਪਾਪਾ ਸਿਮਰਦੀਪ ਸਿੰਘ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ ਤੇ ਉਹਨਾਂ ਦੇ ਸਕੂਲ ਵਿੱਚ ਸ਼ਹਿਰੀਆਂ ਦਾ ਵੱਡਾ ਇਕੱਠ ਹੋ ਗਿਆ। ਲੋਕਾਂ ਨੇ ਢੋਲ ਟੱਕਿਆਂ ਨਾਲ ਆਪਣੀ ਧੀ ਦੀ ਇਸ ਲਾਮਿਸਾਲ ਪ੍ਰਾਪਤੀ ਦੀ ਖੁਸ਼ੀ ਰਲ ਕੇ ਮਨਾਈ। ਇਸ ਮੌਕੇ ਸੰਗਰੂਰ ਦੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਵੀ ਹਰਸੀਰਤ ਨੂੰ ਵਧਾਈ ਦੇਣ ਲਈ ਸਕੂਲ ਪਹੁੰਚ ਗਏ। ਗੱਲਬਾਤ ਕਰਦਿਆਂ ਹਰਸੀਰਤ ਕੌਰ ਨੇ ਕਿਹਾ ਕਿ ਉਹ ਆਪਣੀ ਇਸ ਪ੍ਰਾਪਤੀ ਤੇ ਬਹੁਤ ਜ਼ਿਆਦਾ ਖੁਸ਼ ਹੈ। ਉਸਨੇ ਆਪਣੀ ਪ੍ਰਾਪਤੀ ਦਾ ਸਿਹਰਾ ਆਪਣੇ ਅਧਿਆਪਕਾਂ ਨੂੰ ਦਿੰਦਿਆਂ ਕਿਹਾ ਕਿ ਸਾਰੇ ਟੀਚਰਾਂ ਨੇ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਕੀਤਾ, ਜਿਸ ਕਾਰਨ ਉਹ ਅੱਜ ਇਸ ਮੁਕਾਮ ਤੇ ਪੁੱਜੀ ਹੈ। ਉਹਨਾਂ ਆਖਿਆ ਕਿ ਉਹਨਾਂ ਦਾ ਅਗਲਾ ਨਿਸ਼ਾਨਾ ਨੀਟ ਪ੍ਰੀਖਿਆ ਕਰੈਕ ਕਰਕੇ ਐਮ ਬੀ ਬੀ ਐਸ ਵਿੱਚ ਦਾਖਲਾ ਲੈ ਕੇ ਇੱਕ ਚੰਗਾ ਡਾਕਟਰ ਬਣਨਾ ਹੈ। ਹਰਸੀਰਤ ਦੇ ਪਿਤਾ ਸਿਮਰਦੀਪ ਸਿੰਘ ਨੇ ਕਿਹਾ ਕਿ ਉਹ ਆਪਣੀ ਬੇਟੀ ਦੀ ਪ੍ਰਾਪਤੀ ਤੇ ਬੇਹੱਦ ਖੁਸ਼ੀ ਹੈ। ਉਹਨਾਂ ਸਮੂਹ ਬਰਨਾਲਾ ਵਾਸੀਆਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਮਨਾਈ ਹੈ। ਜ਼ਿਕਰਯੋਗ ਹੈ ਕਿ ਹਰਸੀਰਤ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਬਹੁਤ ਸਰਗਰਮ ਹੈ। ਉਹ ਨੈਟਬਾਲ ਦੀ ਖੇਡ ਵਿੱਚ ਸੂਬਾ ਪੱਧਰ ਤੇ ਵਧੀਆ ਪ੍ਰਦਰਸ਼ਨ ਕਰਦੀ ਰਹੀ ਹੈ।
ਹਰਸੀਰਤ ਕੌਰ।
ਅੱਜ ਰਿਜ਼ਲਟ ਆਇਆ ਪਲੱਸ ਟੂ ਦਾ, ਕੀ ਕਹਿਣਾ ਚਾਹੁੰਦੇ ਤੁਸੀਂ? ਪੰਜਾਬ 'ਚ ਪੋਜੀਸ਼ਨ ਹਾਸਲ ਕੀਤੀ ਆ,
ਸਰ, ਸਾਰੇ ਟੀਚਰਸ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਅਤੇ ਮੇਰੀ ਹੈਲਪ ਕੀਤੀ ਸਟੱਡੀਜ਼ ਦੇ ਵਿੱਚ ਵੀ ਅਤੇ ਗੇਮਸ ਦੇ ਵਿੱਚ ਵੀ। ਮਨਜੀਤ ਸਰ, ਅਨਿਲ ਸਰ, ਸਾਰਿਆਂ ਨੇ ਹੀ ਮੇਰੀ ਬਹੁਤ ਸਪੋਰਟ ਕੀਤੀ ਹੈ ਅਤੇ ਹੈਲਪ ਕੀਤੀ ਆ।
ਅੱਗੇ ਕੀ ਮੁਕਾਮ ਆਪਣਾ?
ਸਰ, ਮੈਂ ਐਮ ਬੀ ਬੀ ਐਸ ਕਰਨੀ ਆ।
ਸਿਮਰਦੀਪ ਜੀ।
ਅੱਜ ਤੁਹਾਡੀ ਬੇਟੀ ਨੇ ਪੋਜੀਸ਼ਨ ਹਾਸਲ ਕੀਤੀ ਹੈ ਪੰਜਾਬ ਵਿੱਚੋਂ, ਕੀ ਕਹਿਣਾ ਚਾਹੁੰਦੇ?
ਬਹੁਤ ਖੁਸ਼ੀ ਦੀ ਗੱਲ ਹੈ ਸਰ। ਸਭ ਤੋਂ ਪਹਿਲਾਂ ਤਾਂ ਮੈਂ ਬਰਨਾਲਾ ਵਾਸੀਆਂ ਦਾ ਧੰਨਵਾਦ ਕਰਦਾ, ਕਿਉਂ ਇਹਨਾਂ ਨੇ ਸਾਡੀ ਖੁਸ਼ੀ ਨੂੰ ਆਪਣੀ ਖੁਸ਼ੀ ਬਣਾ ਕੇ ਜਿਹੜਾ ਇੱਥੇ ਇੰਨੀ ਭਰਵਾਂ ਇਕੱਠ ਕੀਤਾ, ਉਹਦੇ ਲਈ ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਅੱਗੇ ਬੇਟੀ ਦਾ ਕੀ ਮੁਕਾਮ ਹੈ?
ਬੇਟੀ ਜੀ ਡਾਕਟਰ ਵੱਲ ਦੀ ਪੜ੍ਹਾਈ ਵੱਲ ਨੂੰ ਵਧ ਰਹੀ ਹੈ, ਐਂਟਰੈਂਸ ਟੈਸਟ ਦਿੱਤਾ ਹੋਇਆ ਜੀ। ਪਰਮਾਤਮਾ ਕਰੇ ਉਹ ਵੀ ਜਲਦੀ ਹੀ ਇਹ ਗੱਲ ਹੋ ਜਾਏ ਕੰਪਲੀਟ, ਜਿਹੜਾ ਉਹਦਾ ਸੁਪਨਾ।